punjab ਸਰਕਾਰ ਦੀ ਕਰਜ਼ੇ ਵਿੱਚ ਕੀਤੀ ਕਟੌਤੀ। ਜੀ ਹਾਂ, ਤੁਸੀਂ ਸਹੀ ਸੁਣਿਆ, ਹੁਣ ਪੰਜਾਬ ਸਰਕਾਰ ਨੂੰ central government ਵੱਲੋਂ ਲੋਨ ਘੱਟ ਮਿਲੇਗਾ। ਇਸ ਦੇ ਕਾਰਨ ਬਾਰੇ ਤੁਸੀਂ ਇਸ ਵੀਡੀਓ ਦੇ ਵਿੱਚ ਜਾਣ ਸਕਦੇ ਹੋ।
Punjab ਨੇ ਉਹ ਪੈਸਾ ਜਿਹੜੇ ਕੰਮ ਵਾਸਤੇ ਐਡੀਸ਼ਨਲ ਲੋਨ ਦੀ ਲਿਮਿਟ ਦਿੱਤੀ ਸੀ ਕੇਂਦਰ ਸਰਕਾਰ ਨੇ, ਉਹਦੇ ਤੇ ਨਹੀਂ ਲਾਇਆ, ਉਹ ਮਸ਼ਹੂਰੀਆਂ ਤੇ ਲਾਤਾ ਤੇ ਫਾਲਤੂ ਕੰਮਾਂ ਤੇ ਲਾਤਾ, ਜਿਵੇਂ ਇਸ ਸਰਕਾਰ ਦੀ ਆਦਤ ਹੈ। ਉਹਦਾ ਕਾਰਨ ਕੀ ਹੈ? ਕਿਉਂ ਕਹਿੰਦੀ ਹੈ ਕੇਂਦਰ ਸਰਕਾਰ? ਕਿਉਂਕਿ ਪਾਵਰ ਡਿਸਟ੍ਰੀਬਿਊਸ਼ਨ ਕੰਪਨੀ ਕੋਲ ਜਿੰਨਾ ਪੈਸਾ ਹੋਏਗਾ, ਉਹ ਉਨੀ ਐਫੀਸ਼ੀਐਂਸੀ, ਓਨਾ ਇਨਫਰਾਸਟ੍ਰਕਚਰ, ਉਨੀ ਨਵੀਂ ਲਾਈਨਾਂ, ਓਨਾ ਹੀ ਬਿਜਲੀ ਦੀ ਜਿਹੜੀ ਹੈ ਉਹ ਪਹੁੰਚ ਦੂਰ ਤੱਕ ਵਧੀਆ ਤਰੀਕੇ ਦੇ ਨਾਲ ਕਰ ਸਕੇਗੀ। ਸੋ ਉਹਨਾਂ ਨੇ ਕਿਹਾ ਵੀ ਨਹੀਂ, ਜਿਹੜੀ ਆਪਾਂ ਕੰਡੀਸ਼ਨ ਲਾਈ ਸੀ 2024-25 ਤੱਕ, ਤੁਸੀਂ ਉਹ ਪੂਰੀ ਨਹੀਂ ਕੀਤੀ, ਤੁਹਾਡਾ ਇਹ 16,600 ਕਰੋੜ ਰੁਪਈਆ ਆਪਾਂ loan limit reduce ਕਰਨੀ। ਜਿਵੇਂ ਹੁਣ ਚੀਮਾ ਸਾਹਿਬ ਕਹਿ ਰਹੇ ਜੀ ਸਾਡੇ ਤੇ ਧੱਕਾ ਹੋ ਗਿਆ। ਧੱਕਾ ਨਹੀਂ ਹੋਇਆ, ਤੁਹਾਡੀ ਨਲਾਇਕੀ ਦਾ ਰਿਜ਼ਲਟ ਹੈ। ਪਿੱਛੇ ਵੀ ਇਹਨਾਂ ਕੋਲ 2 ਮਹੀਨੇ ਤਨਖਾਹ ਦੇਣ ਜੋਗੇ ਪੈਸੇ ਨਹੀਂ ਸਨ। Punjab ਸਮਝ ਲਓ ਰੰਗਲੇ punjab ਤੋਂ ਕੰਗਲਾ punjab ਬਣ ਗਿਆ ਇਹਨਾਂ ਦੀ ਨਲਾਇਕੀ ਕਾਰਨ।